ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Baljits Kitchen ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਆ। ਅੱਜ ਅਸੀਂ ਬਣਾਵਾਂਗੇ ਇੱਕਦਮ ਮਸਾਲੇਦਾਰ ਚਟਪਟੀ ਢਾਬਾ ਸਟਾਈਲ ਭਰਵਾਂ ਭਿੰਡੀ ਦੀ ਸਬਜ਼ੀ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ, ਸੋ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਤੁਸੀਂ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਚੈਨਲ ਵੀ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੀ ਲਾਈਕ ਕਰ ਲਓ। ਸੋ ਚਲੋ ਆਪਾਂ ਦੇਖਦੇ ਹਾਂ ਕਿ ਭਰਵਾਂ ਭਿੰਡੀ ਬਣਾਉਣ ਦੇ ਲਈ ਕੀ ਕੀ ਸਮਾਨ ਚਾਹੀਦਾ ਹੈ। ਸੋ ਭਰਵਾਂ ਭਿੰਡੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ ਲਈਆਂ ਆ ਭਿੰਡੀਆਂ। ਸੋ ਭਿੰਡੀ ਲੈਣ ਤੋਂ ਪਹਿਲਾਂ ਤੁਸੀਂ ਭਿੰਡੀਆਂ ਜਿਹੜੀਆਂ ਚੈੱਕ ਕਰਨੀਆਂ, ਭਿੰਡੀਆਂ ਜਿਹੜੀਆਂ ਇੱਕਦਮ ਫਰੈਸ਼ ਹੋਣੀਆਂ ਚਾਹੀਦੀਆਂ ਤੇ ਇਸ ਤਰੀਕੇ ਨਾਲ ਤੋੜਨ ਤੇ ਇਹ ਟੁੱਟਣੀ ਚਾਹੀਦੀ ਹੈ। ਥੋੜ੍ਹੀਆਂ ਕੱਚੀਆਂ ਭਿੰਡੀਆਂ ਜਿਹੜੀਆਂ ਆਪਾਂ ਲੈਣੀਆਂ ਆ। ਸੋ ਭਿੰਡੀਆਂ ਜਿੰਨੀਆਂ ਵੀ ਤੁਸੀਂ ਸਬਜ਼ੀ ਜਿੰਨੀ ਬਣਾਉਣਾ ਚਾਹੁੰਦੇ ਹੋ ਉਹਦੇ ਹਿਸਾਬ ਨਾਲ ਤੁਸੀਂ ਜਿਹੜੀਆਂ ਭਿੰਡੀਆਂ ਉਹ ਲੈ ਲੈਣੀਆਂ ਆ। ਸੋ ਇਸ ਤੋਂ ਇਲਾਵਾ ਆਪਾਂ ਲਏ ਆ ਪਿਆਜ਼। ਇਹ ਪਿਆਜ਼, ਇੱਕ ਪਿਆਜ਼ ਨੂੰ ਇਸ ਤਰੀਕੇ ਨਾਲ ਮੈਂ ਮੋਟਾ-ਮੋਟਾ ਕੱਟ ਲਿਆ ਹੈ, ਜਾਣੀ ਪਿਆਜ਼ ਦੇ ਪੈਟਲ ਲਏ ਆ। ਇੱਕ ਵੱਡੇ ਸਾਈਜ਼ ਦੇ ਪਿਆਜ਼ ਨੂੰ ਥੋੜਾ ਜਿਹਾ ਮੈਂ ਬਰੀਕ ਕਰ ਲਿਆ ਆ। 2 ਟਮਾਟਰ ਦੀ ਪਿਊਰੀ ਲਈ ਆ। ਇੱਕ ਛੋਟੀ ਕੌਲੀ ਲਿਆ ਆ ਦਹੀਂ। ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਪਾਵਾਂਗੇ ਰਾਈ। ਰਾਈ ਪਾਉਣ ਦੇ ਨਾਲ ਭਰਵਾਂ ਭਿੰਡੀ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ, ਸੋ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਰਾਈ ਜ਼ਰੂਰ ਪਾਇਓ। ਨਮਕ ਪਾਵਾਂਗੇ ਆਪਾਂ ਸਵਾਦ ਦੇ ਹਿਸਾਬ ਨਾਲ। ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਪਾਊਡਰ, ਤੁਸੀਂ ਚਾਹੋ ਤਾਂ ਹਰੀ ਮਿਰਚ ਵੀ ਪਾ ਸਕਦੇ ਹੋ। ਥੋੜਾ ਜਿਹਾ ਪਾਵਾਂਗੇ ਹਲਦੀ ਪਾਊਡਰ। ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਸੀਕ੍ਰੇਟ ਇਨਗਰੀਡੀਐਂਟ, ਯਾਨੀ ਕਿ ਬੇਸਣ। ਇਹ ਮੈਂ 3 ਛੋਟੇ ਚਮਚ ਜਿਹੜਾ ਬੇਸਣ ਲਿਆ ਆ। ਇਹਦੇ ਨਾਲ ਭਰਵਾਂ ਭਿੰਡੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਸੋ ਢਾਬਾ ਸਟਾਈਲ ਭਿੰਡੀ ਬਣਾਉਣ ਦੇ ਲਈ ਆਪਾਂ ਇਹ ਸੀਕ੍ਰੇਟ ਇਨਗਰੀਡੀਐਂਟ ਜਿਹੜਾ ਯੂਜ਼ ਕਰਾਂਗੇ ਬੇਸਣ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਇਹਦੇ ਨਾਲ ਭਿੰਡੀ। ਤੇ ਥੋੜੀ ਜਿਹੀ ਆਪਾਂ ਇੱਥੇ ਲਈ ਆ ਕਸੂਰੀ ਮੇਥੀ। ਹੁਣ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਜਿਹੜੀਆਂ ਭਿੰਡੀਆਂ ਆ ਇਹਨਾਂ ਦਾ ਜਿਹੜੇ ਇਹਦੀ ਬੈਕ ਸਾਈਡ ਤੇ ਇਹਦੀ ਫਰੰਟ ਸਾਈਡ ਆਪਾਂ ਇਹਨਾਂ ਨੂੰ ਕੱਟ ਕੇ ਤਿਆਰ ਕਰ ਲਵਾਂਗੇ। ਇਹ ਜਿਹੜੀਆਂ ਭਿੰਡੀਆਂ ਆ ਇਹਨਾਂ ਦੀ ਆਪਾਂ ਇਹ ਬੈਕ ਸਾਈਡ ਇਹ ਵੀ ਕੱਟ ਦੇਵਾਂਗੇ ਤੇ ਨਾਲ ਹੀ ਆਪਾਂ ਇਹ ਜਿਹੜੀ ਇਹਨਾਂ ਦੀ ਫਰੰਟ ਸਾਈਡ ਆ ਥੋੜੀ ਥੋੜੀ ਜਿਹੀ ਆਪਾਂ ਇਹ ਵੀ ਕੱਟ ਦਾਂਗੇ। ਸੋ ਇਹ ਭਿੰਡੀਆਂ ਥੋੜੀਆਂ ਛੋਟੀਆਂ ਆ, ਜਿਹੜੀਆਂ ਤਾਂ ਭਿੰਡੀਆਂ ਛੋਟੀਆਂ ਉਹਨਾਂ ਨੂੰ ਆਪਾਂ ਇੱਦਾਂ ਰਹਿਣ ਦੇਣਾ ਆ, ਜਿਹੜੀਆਂ ਥੋੜੀਆਂ ਵੱਡੀਆਂ ਭਿੰਡੀਆਂ ਹੋਣਗੀਆਂ ਉਹਨਾਂ ਦੇ ਆਪਾਂ ਦੋ ਹਿੱਸੇ ਕਰ ਦਾਂਗੇ। ਸੋ ਇਸ ਤਰੀਕੇ ਨਾਲ ਭਿੰਡੀਆਂ ਨੂੰ ਵਿੱਚ ਦੀ ਆਪਾਂ ਚੀਰਾ ਦੇ ਦੇਣਾ ਆ। ਚੀਰਾ ਦੇ ਕੇ ਆਪਾਂ ਇਹਨੂੰ ਚੈੱਕ ਵੀ ਕਰ ਸਕਦੇ ਆ ਕਿ ਇਹਦੇ ਵਿੱਚ ਕੋਈ ਕੀੜਾ ਵਗੈਰਾ ਤਾਂ ਨਹੀਂ ਹੈਗਾ। ਸੋ ਇਸ ਤਰੀਕੇ ਨਾਲ ਆਪਾਂ ਸਾਰੀਆਂ ਭਿੰਡੀਆਂ ਦੇ ਵਿੱਚ ਚੀਰੇ ਦੇ ਲਾਂਗੇ। ਤੇ ਇਹ ਜਿਹੜੀਆਂ ਭਿੰਡੀਆਂ ਆ, ਭਿੰਡੀਆਂ ਨੂੰ ਮੈਂ ਚੰਗੇ ਤਰੀਕੇ ਦੇ ਨਾਲ ਧੋ ਕੇ ਤੇ ਇਹਨਾਂ ਨੂੰ ਸੁਕਾ ਲਿਆ ਹੈ ਚੰਗੇ ਤਰੀਕੇ ਦੇ ਨਾਲ। ਧਿਆਨ ਰੱਖਣਾ ਹੈ ਤੁਸੀਂ ਕਿ ਭਿੰਡੀਆਂ ਜਿਹੜੀਆਂ ਬਿਲਕੁਲ ਡਰਾਈ ਹੋਣੀਆਂ ਚਾਹੀਦੀਆਂ ਆ। ਜੇ ਸਾਡੀਆਂ ਭਿੰਡੀਆਂ ਜਿਹੜੀਆਂ ਗਿੱਲੀਆਂ ਹੋਈਆਂ ਤਾਂ ਇਹਨਾਂ ਦੇ ਵਿੱਚ ਲੇਸ ਆ ਜਾਊਗੀ। ਸੋ ਦੇਖੋ ਇਸ ਤਰੀਕੇ ਨਾਲ ਆਪਾਂ ਸਾਰੀਆਂ ਭਿੰਡੀਆਂ ਦੀ ਫਰੰਟ ਸਾਈਡ ਤੇ ਬੈਕ ਸਾਈਡ ਕੱਟ ਕੇ ਤੇ ਉਹਨਾਂ ਦੇ ਵਿੱਚ ਆਪਾਂ ਚੀਰੇ ਦੇ ਕੇ ਤਿਆਰ ਕਰ ਲਵਾਂਗੇ। ਤਿੰਨ ਕੁ ਭਿੰਡੀਆਂ ਜਿਹੜੀਆਂ ਇਹ ਪੱਕੀਆਂ ਨਿਕਲੀਆਂ, ਦੇਖੋ ਇਹਨਾਂ ਨੂੰ ਕੱਟਣ ਤੇ ਇਸ ਤਰੀਕੇ ਦੇ ਨਾਲ ਆਵਾਜ਼ ਆ ਰਹੀ ਹੈ ਦੇਖੋ।
ਦੇਖੋ ਕਿੰਨੀਆਂ ਜ਼ਿਆਦੀਆਂ ਪੱਕੀਆਂ ਹੋਈਆਂ ਭਿੰਡੀਆਂ ਆ। ਇਹ ਭਿੰਡੀਆਂ ਆਪਾਂ ਇਸਤੇਮਾਲ ਨਹੀਂ ਕਰਨੀਆਂ ਹੈਗੀਆਂ, ਇੱਕ ਤਾਂ ਇਹ ਟੇਸਟੀ ਨਹੀਂ ਲੱਗਦੀਆਂ ਤੇ ਦੂਜਾ ਪੱਕਦੀਆਂ ਵੀ ਨਹੀਂ ਹੈਗੀਆਂ ਜਲਦੀ, ਤੇ ਜਦੋਂ ਅਸੀਂ ਇਹਨਾਂ ਨੂੰ ਖਾਂਦੇ ਆ ਤੇ ਬਾਲ-ਬਾਲ ਜੇ ਮੂੰਹ ਦੇ ਵਿੱਚ ਆਉਂਦੇ ਆ, ਜੋ ਕਿ ਬਿਲਕੁਲ ਵੀ ਸਵਾਦ ਨਹੀਂ ਲੱਗਦੀਆਂ ਹੈਗੀਆਂ। ਸੋ ਇਹ ਤਿੰਨ ਭਿੰਡੀਆਂ ਜਿਹੜੀਆਂ ਪੱਕੀਆਂ ਨਿਕਲੀਆਂ, ਦੇਖੋ ਤੁਸੀਂ ਇਹਨਾਂ ਦੀ ਆਵਾਜ਼ ਸੁਣ ਸਕਦੇ, ਦੇਖੋ ਕਿੰਨੀਆਂ ਪੱਕੀਆਂ ਹੋਈਆਂ ਭਿੰਡੀਆਂ। ਤੇ ਇਹਨਾਂ ਦੇ ਸਾਰੀਆਂ ਭਿੰਡੀਆਂ ਦੇ ਵਿੱਚ ਕੱਟ ਲਗਾ ਕੇ ਭਿੰਡੀਆਂ ਜਿਹੜੀਆਂ ਮੈਂ ਤਿਆਰ ਕਰ ਲਈਆਂ ਆ। ਸੋ ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਪਾ ਦੇਵਾਂਗੇ ਬੇਸਣ। ਬੇਸਣ ਪਾਉਣ ਦੇ ਨਾਲ ਭਿੰਡੀਆਂ ਜਿਹੜੀਆਂ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀਆਂ। ਸੋ ਤੁਸੀਂ ਜ਼ਰੂਰ ਟਰਾਈ ਕਰੋ ਇੱਕ ਵਾਰੀ ਇਸ ਤਰੀਕੇ ਦੇ ਨਾਲ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਹਲਦੀ ਪਾਊਡਰ, ਲਾਲ ਮਿਰਚ ਪਾਊਡਰ ਪਾ ਦੇਵਾਂਗੇ। ਲਾਲ ਮਿਰਚ ਪਾਊਡਰ ਇੱਥੇ ਆਪਾਂ ਥੋੜਾ ਪਾਉਣਾ ਹੈ ਕਿਉਂਕਿ ਆਪਾਂ ਬਾਅਦ ਵਿੱਚ ਵੀ ਇਸਤੇਮਾਲ ਕਰਾਂਗੇ, ਸੋ ਤੁਸੀਂ ਥੋੜਾ ਜਿਹਾ ਹੀ ਪਾਇਓ। ਤੇ ਨਾਲ ਹੀ ਆਪਾਂ ਥੋੜਾ ਜਿਹਾ ਪਾ ਦੇਵਾਂਗੇ ਨਮਕ। ਨਮਕ ਵੀ ਬਿਲਕੁਲ ਥੋੜਾ ਜਿਹਾ ਪਾਉਣਾ ਕਿਉਂਕਿ ਨਮਕ ਆਪਾਂ ਬਾਅਦ ਵਿੱਚ ਪਾਵਾਂਗੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਦਾਂਗੇ ਤਾਂ ਕਿ ਸਾਰਾ ਮਸਾਲਾ ਜਿਹੜਾ ਅਸੀਂ ਬਣਾਇਆ ਆ ਉਹ ਕੋਟ ਹੋ ਜਾਵੇ। ਥੋੜਾ ਜਿਹਾ ਆਪਾਂ ਇਹਦੇ ਵਿੱਚ 2 ਚਮਚ ਜਿਹੜਾ ਦਹੀਂ ਪਾ ਦੇਵਾਂਗੇ। ਤੁਸੀਂ ਇੱਥੇ ਦਹੀਂ ਦੀ ਥਾਂ ਤੇ ਨਿੰਬੂ ਦਾ ਰਸ ਵੀ ਪਾ ਸਕਦੇ ਹੋ ਤਾਂ ਕਿ ਮਸਾਲਾ ਜਿਹੜਾ ਹੈ ਉਹ ਚੰਗੇ ਤਰੀਕੇ ਦੇ ਨਾਲ ਭਿੰਡੀਆਂ ਦੇ ਉੱਪਰ ਕੋਟ ਹੋ ਜਾਵੇ। ਸੋ ਮਿਕਸ ਕਰ ਦੇਵਾਂਗੇ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਦੇ ਨਾਲ। ਇਹਦੇ ਨਾਲ ਕੀ ਹੁੰਦਾ ਹੈ ਕਿ ਭਿੰਡੀਆਂ ਜਿਹੜੀਆਂ ਖਾਣ ਨੂੰ ਸਾਨੂੰ ਫਿੱਕੀਆਂ ਫਿੱਕੀਆਂ ਨਹੀਂ ਲੱਗਦੀਆਂ ਹੈਗੀਆਂ, ਮਸਾਲਾ ਜਿਹੜਾ ਅੰਦਰ ਤੱਕ ਰਚ ਜਾਂਦਾ ਹੈ, ਜਿਹਦੇ ਨਾਲ ਭਿੰਡੀਆਂ ਦਾ ਸਵਾਦ ਜਿਹੜਾ ਆ ਬਹੁਤ ਹੀ ਵਧੀਆ ਆਉਂਦਾ ਹੈ। ਸੋ ਦੇਖੋ ਦਹੀਂ ਪਾਉਣ ਦੇ ਨਾਲ ਮਸਾਲਾ ਜਿਹੜਾ ਆ ਉਹ ਭਿੰਡੀਆਂ ਦੇ ਉੱਪਰ ਕੋਟ ਹੋ ਜਾਊਗਾ ਇਸ ਤਰੀਕੇ ਦੇ ਨਾਲ। ਤਾਂ ਮਸਾਲਾ ਜਿਹੜਾ ਲਗਭਗ ਭਿੰਡੀਆਂ ਦੇ ਉੱਪਰ ਕੋਟ ਹੋ ਗਿਆ ਆ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਦੇ ਨਾਲ ਚੰਗੇ ਤਰੀਕੇ ਦੇ ਨਾਲ ਮਸਾਲਾ ਜਿਹੜਾ ਕੋਟ ਹੋਣਾ ਚਾਹੀਦਾ ਹੈ। ਸੋ ਹੁਣ ਅਸੀਂ ਕੀ ਕਰਾਂਗੇ, ਭਿੰਡੀਆਂ ਨੂੰ 10 ਮਿੰਟ ਲਈ ਆਪਾਂ ਕਵਰ ਕਰਕੇ ਰੈਸਟ ਤੇ ਰੱਖਾਂਗੇ ਤਾਂ ਕਿ ਸਾਰਾ ਮਸਾਲਾ ਜਿਹੜਾ ਭਿੰਡੀਆਂ ਦੇ ਅੰਦਰ ਤੱਕ ਰਚ ਜਾਵੇ। ਸੋ ਜਦੋਂ ਤੱਕ ਆਪਾਂ ਦੇਖਦੇ ਹਾਂ ਨੈਕਸਟ ਸਟੈਪ। ਹੁਣ ਮੈਂ ਇੱਕ ਕੜਾਹੀ ਦੇ ਵਿੱਚ ਸਰੋਂ ਦਾ ਤੇਲ ਜਿਹੜਾ ਥੋੜਾ ਜਿਹਾ ਗਰਮ ਕਰ ਲਿਆ ਆ। ਇਹਦੇ ਵਿੱਚ ਹੁਣ ਆਪਾਂ ਇਹ ਜਿਹੜੇ ਪਿਆਜ਼ ਮੋਟੇ-ਮੋਟੇ ਕੱਟੇ ਸੀਗੇ ਇਹਨਾਂ ਨੂੰ ਆਪਾਂ ਫਰਾਈ ਕਰਨਾ ਆ। ਸੋ ਗੈਸ ਦੀ ਫਲੇਮ ਜਿਹੜੀ ਆਪਾਂ ਮੀਡੀਅਮ ਰੱਖਣੀ ਆ। ਮੀਡੀਅਮ ਫਲੇਮ ਤੇ ਆਪਾਂ ਇਹ ਪਿਆਜ਼ ਨੂੰ ਹਲਕਾ ਜਿਹਾ ਫਰਾਈ ਕਰ ਲਾਂਗੇ। ਇਹਦੇ ਨਾਲ ਸਬਜ਼ੀ ਦਾ ਟੇਸਟ ਜਿਹੜਾ ਬਹੁਤ ਹੀ ਵਧੀਆ ਆਉਂਦਾ ਆ। ਦੇਖੋ ਪਿਆਜ਼ ਨੇ ਆਪਣਾ ਹਲਕਾ ਜਿਹਾ ਕਲਰ ਚੇਂਜ ਕਰ ਲਿਆ ਆ। ਬਸ ਆਪਾਂ ਇਸ ਪਿਆਜ਼ ਨੂੰ ਇੰਨਾ ਹੀ ਭੁੰਨਣਾ ਆ। ਦੇਖੋ ਬਿਲਕੁਲ ਹਲਕਾ ਜਿਹਾ ਫਰਾਈ ਕੀਤਾ ਆ। ਸੋ ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਾਂਗੇ। ਤੇ ਇਸੇ ਬਚੇ ਤੇਲ ਦੇ ਵਿੱਚ ਇਹ ਜਿਹੜੀਆਂ ਭਿੰਡੀਆਂ ਨੂੰ ਆਪਾਂ ਮੈਰੀਨੇਟ ਕਰਕੇ ਰੱਖਿਆ ਸੀ, ਇਹਨਾਂ ਨੂੰ ਵੀ ਰੱਖੀਆਂ ਹੋਈਆਂ ਨੂੰ 10 ਮਿੰਟ ਹੋ ਗਏ ਆ। ਇਹ ਭਿੰਡੀਆਂ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ।
ਤੇ ਭਿੰਡੀਆਂ ਨੂੰ ਵੀ ਆਪਾਂ ਇੱਥੇ ਹਲਕਾ ਜਿਹਾ ਫਰਾਈ ਕਰਨਾ ਆ, ਤਾਂ ਕਿ ਆਪਾਂ ਜਿਹੜਾ ਇਹਦੇ ਵਿੱਚ ਆਪਾਂ ਬੇਸਨ ਦੀ ਮੈਰੀਨੇਸ਼ਨ ਕੀਤੀ ਆ, ਇਹ ਬੇਸਨ ਜਿਹੜਾ ਹੈ ਥੋੜਾ ਜਿਹਾ ਪੱਕ ਜਾਵੇ, ਖਾਣ ਨੂੰ ਕੱਚਾ ਨਾ ਲੱਗੇ। ਸੋ ਹਲਕਾ ਜਿਹਾ ਆਪਾਂ ਫਰਾਈ ਕਰ ਲਾਂਗੇ ਭਿੰਡੀਆਂ ਨੂੰ। ਗੈਸ ਜਿਹੜਾ ਆਪਾਂ ਇੱਥੇ ਮੀਡੀਅਮ ਰੱਖਣਾ ਆ। ਇਹਦੇ ਨਾਲ ਕੀ ਹੁੰਦਾ ਆ, ਇੱਕ ਤਾਂ ਜਿਹੜਾ ਸਾਡਾ ਬੇਸਨ ਆ ਉਹ ਬੇਸਨ ਪੱਕ ਜਾਂਦਾ ਆ, ਬੇਸਨ ਦਾ ਕੱਚਾਪਨ ਜਿਹੜਾ ਨਿਕਲ ਜਾਂਦਾ ਹੈ। ਦੂਜਾ ਕੀ ਹੈ, ਜਿਹੜੀ ਭਿੰਡੀਆਂ ਦੀ ਲੇਸ ਹੁੰਦੀ ਆ ਉਹ ਬਿਲਕੁਲ ਖਤਮ ਹੋ ਜਾਂਦੀ ਆ। ਸੋ ਬਿਲਕੁਲ ਹਲਕੇ ਜਿਹੇ ਤੇਲ ਦੇ ਵਿੱਚ ਆਪਾਂ ਭਿੰਡੀਆਂ ਨੂੰ ਫਰਾਈ ਕਰਨਾ ਆ ਇਸ ਤਰੀਕੇ ਦੇ ਨਾਲ। ਫਰੈਂਡਸ, ਬਹੁਤ ਹੀ ਜ਼ਿਆਦਾ ਟੇਸਟੀ ਭਿੰਡੀਆਂ ਬਣ ਕੇ ਤਿਆਰ ਹੁੰਦੀਆਂ, ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਬਿਲਕੁਲ ਡਿਫਰੈਂਟ ਸਟਾਈਲ ਦੀਆਂ ਭਿੰਡੀਆਂ ਬਣ ਕੇ ਤਿਆਰ ਹੋਣਗੀਆਂ। ਤੇ ਜਿਹੜੇ ਭਿੰਡੀ ਖਾਣਾ ਨਹੀਂ ਪਸੰਦ ਕਰਦੇ ਉਹਨਾਂ ਦੇ ਲਈ ਤਾਂ ਇਹ ਸਪੈਸ਼ਲ ਰੈਸਪੀ ਆ, ਉਹ ਜ਼ਰੂਰ ਇੱਕ ਵਾਰ ਇਸ ਤਰੀਕੇ ਨਾਲ ਭਿੰਡੀਆਂ ਬਣਾ ਕੇ ਖਾਣ, ਉਹ ਭਿੰਡੀਆਂ ਦੇ ਫੈਨ ਹੋ ਜਾਊਗੇ। ਸੋ ਬਹੁਤ ਹੀ ਜ਼ਿਆਦਾ ਟੇਸਟੀ ਭਿੰਡੀਆਂ ਬਣਦੀਆਂ, ਜ਼ਰੂਰ ਟਰਾਈ ਕਰਿਓ। ਮੀਡੀਅਮ ਫਲੇਮ ਤੇ ਆਪਾਂ ਭਿੰਡੀਆਂ ਨੂੰ ਹਲਕਾ ਜਿਹਾ ਫਰਾਈ ਕਰ ਲਾਂਗੇ। ਭਿੰਡੀਆਂ ਨੂੰ ਵੀ ਇੱਥੇ ਮੈਂ ਮੀਡੀਅਮ ਫਲੇਮ ਤੇ 1 ਤੋਂ 2 ਮਿੰਟ ਲਈ ਫਰਾਈ ਕਰ ਲਿਆ ਆ। ਇਸ ਤੋਂ ਜ਼ਿਆਦਾ ਆਪਾਂ ਫਰਾਈ ਨਹੀਂ ਕਰਨਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਲੇਸ ਨਹੀਂ ਹੈਗੀ ਜਿਹੜੀ ਭਿੰਡੀਆਂ ਦੇ ਵਿੱਚ, ਤੇ ਬੇਸਣ ਜਿਹੜਾ ਆ ਸਾਡਾ ਚੰਗੇ ਤਰੀਕੇ ਦੇ ਨਾਲ ਭੁੱਜ ਗਿਆ ਆ। ਇਸ ਤੋਂ ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਭੁੰਨਣਾ ਹੈਗਾ। ਸੋ ਇਹਨਾਂ ਨੂੰ ਵੀ ਆਪਾਂ ਪਲੇਟ ਦੇ ਵਿੱਚ ਕੱਢ ਲਾਂਗੇ। ਤੇ ਦੇਖੋ ਸੇਮ ਕੜਾਹੀ ਦੇ ਵਿੱਚ ਫਿਰ ਤੋਂ ਮੈਂ ਥੋੜਾ ਜਿਹਾ ਤੇਲ ਪਾ ਲਿਆ ਆ। ਇਹਦੇ ਵਿੱਚ ਆਪਾਂ ਪਾ ਦੇਵਾਂਗੇ ਰਾਈ। ਤੇਲ ਨੂੰ ਮੈਂ ਚੰਗੇ ਤਰੀਕੇ ਦੇ ਨਾਲ ਪਕਾ ਲਿਆ ਆ। ਸੋ ਰਾਈ ਪਾ ਦੇਵਾਂਗੇ, ਰਾਈ ਨੂੰ ਥੋੜਾ ਜਿਹਾ ਭੁੰਨ ਲਵਾਂਗੇ। ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼ ਜਿਹੜਾ ਆਪਾਂ ਬਰੀਕ ਕਰਕੇ ਰੱਖਿਆ ਹੋਇਆ ਸੀ। ਇਹ ਪਿਆਜ਼ ਨੂੰ ਆਪਾਂ ਇੱਥੇ ਹਲਕਾ ਜਿਹਾ ਬਰਾਊਨ ਹੋਣ ਤੱਕ ਭੁੰਨਣਾ ਆ ਤੇ ਗੈਸ ਦੀ ਫਲੇਮ ਜਿਹੜੀ ਮੀਡੀਅਮ ਰੱਖਣੀ ਹੈ। ਦੇਖੋ ਪਿਆਜ਼ ਜਿਹੜਾ ਹਲਕਾ ਜਿਹਾ ਬਰਾਊਨ ਹੋ ਗਿਆ ਹੈ, ਬਸ ਆਪਾਂ ਪਿਆਜ਼ ਨੂੰ ਇੰਨਾ ਹੀ ਭੁੰਨਣਾ, ਇਸ ਤੋਂ ਜ਼ਿਆਦਾ ਨਹੀਂ ਭੁੰਨਣਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇਹ ਜਿਹੜੇ ਆਪਾਂ 2 ਟਮਾਟਰਾਂ ਦੀ ਪਿਊਰੀ ਰੱਖੀ ਸੀ, ਸੋ ਇਹ ਟਮਾਟਰ ਪਾ ਦਾਂਗੇ, ਮਿਕਸ ਕਰ ਦਾਂਗੇ ਚੰਗੇ ਤਰੀਕੇ ਨਾਲ। ਤੇ ਟਮਾਟਰਾਂ ਨੂੰ ਆਪਾਂ ਇੱਥੇ ਮੀਡੀਅਮ ਫਲੇਮ ਤੇ ਚੰਗੇ ਤਰੀਕੇ ਨਾਲ ਭੁੰਨਣਾ ਹੈ ਜਦੋਂ ਤੱਕ ਟਮਾਟਰ ਜਿਹੜਾ ਹੈ ਚੰਗੇ ਤਰੀਕੇ ਨਾਲ ਤੇਲ ਨਹੀਂ ਛੱਡ ਦਿੰਦੇ। ਦੇਖੋ ਟਮਾਟਰ ਨੇ ਇੱਥੇ ਆਪਣਾ ਤੇਲ ਜਿਹੜਾ ਛੱਡਣਾ ਸ਼ੁਰੂ ਕਰ ਦਿੱਤਾ ਆ ਤੇ ਟਮਾਟਰ ਨੂੰ ਆਪਾਂ ਥੋੜਾ ਜਿਹਾ ਹੋਰ ਪਕਾਵਾਂਗੇ ਤਾਂ ਕਿ ਚੰਗੇ ਤਰੀਕੇ ਦੇ ਨਾਲ ਆਪਣਾ ਤੇਲ ਜਿਹੜਾ ਉਹ ਛੱਡ ਦੇਵੇ। ਤੇ ਸਬਜ਼ੀ ਨੂੰ ਇੱਕਦਮ ਲਟਪਟੀ ਤੇ ਮਸਾਲੇਦਾਰ ਬਣਾਉਣ ਦੇ ਲਈ ਆਪਾਂ ਦੇਖਦੇ ਹਾਂ ਅਗਲਾ ਸਟੈਪ। ਹੁਣ ਅਸੀਂ ਕੀ ਕਰਾਂਗੇ, ਇਹ ਜਿਹੜਾ ਆਪਾਂ ਇੱਕ ਕੌਲੀ ਦਹੀਂ ਲਿਆ ਸੀ, ਇਹਦੇ ਵਿੱਚੋਂ 2 ਤੋਂ 3 ਚਮਚ ਆਪਾਂ ਜਿਹੜੇ ਪਹਿਲਾਂ ਇਸਤੇਮਾਲ ਕਰ ਲਏ ਸੀਗੇ। ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਪਾ ਦੇਵਾਂਗੇ ਆਪਾਂ ਥੋੜੀ ਜਿਹੀ ਲਾਲ ਮਿਰਚ ਪਾਊਡਰ। ਲਾਲ ਮਿਰਚ ਆਪਾਂ ਪਹਿਲਾਂ ਵੀ ਪਾਈ ਸੀ, ਸੋ ਤੁਸੀਂ ਦੇਖ ਕੇ ਪਾਉਣੀ ਆਪਣੇ ਸਵਾਦ ਦੇ ਹਿਸਾਬ ਨਾਲ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਥੋੜਾ ਜਿਹਾ ਹਲਦੀ ਪਾਊਡਰ।
ਇਸ ਤਰੀਕੇ ਦੇ ਨਾਲ ਇਹਦੇ ਵਿੱਚ ਮਸਾਲੇ ਪਾਉਣ ਦੇ ਨਾਲ ਕੀ ਹੋਊਗਾ ਕਿ ਇੱਕ ਤਾਂ ਸਾਡਾ ਦਹੀਂ ਜਿਹੜਾ ਫਟੂਗਾ ਨਹੀਂ ਤੇ ਇੱਕ ਜਿਹੜਾ ਗ੍ਰੇਵੀ ਦਾ ਕਲਰ ਆ ਉਹ ਬਹੁਤ ਹੀ ਜ਼ਿਆਦਾ ਵਧੀਆ ਆਊਗਾ। ਸੋ ਇੱਥੇ ਤੁਸੀਂ ਆਪਣੀ ਮਨਪਸੰਦ ਦੇ ਹੋਰ ਮਸਾਲੇ ਵੀ ਪਾ ਸਕਦੇ ਹੋ, ਜਿੱਦਾਂ ਕਿ ਭੁੰਨੇ ਹੋਏ ਜੀਰੇ ਦਾ ਪਾਊਡਰ, ਕਾਲੀ ਮਿਰਚ, ਐਦਾਂ ਦੇ ਤੁਸੀਂ ਹੋਰ ਮਸਾਲੇ ਵੀ ਪਾ ਸਕਦੇ ਹੋ। ਸੋ ਮਿਕਸ ਕਰ ਦਿੱਤਾ ਹੈ ਮੈਂ ਚੰਗੇ ਤਰੀਕੇ ਦੇ ਨਾਲ। ਤੇ ਚਲੋ ਹੁਣ ਆਪਾਂ ਆਪਣੇ ਟਮਾਟਰ ਵੀ ਦੇਖ ਲੈਂਦੇ ਹਾਂ। ਦੇਖੋ, ਟਮਾਟਰਾਂ ਨੇ ਚੰਗੇ ਤਰੀਕੇ ਦੇ ਨਾਲ ਆਪਣਾ ਤੇਲ ਜਿਹੜਾ ਛੱਡ ਦਿੱਤਾ ਹੈ। ਜਦੋਂ ਇਸ ਤਰੀਕੇ ਦੇ ਨਾਲ ਟਮਾਟਰ ਜਿਹੜੇ ਆ ਚੰਗੇ ਤਰੀਕੇ ਦੇ ਨਾਲ ਆਪਣਾ ਤੇਲ ਛੱਡ ਦੇਣ, ਉਸ ਵੇਲੇ ਆਪਾਂ ਇਹਦੇ ਵਿੱਚ ਇਹ ਦਹੀਂ ਵਾਲਾ ਮਿਕਸਚਰ ਪਾਉਣਾ ਆ। ਜੇ ਦਹੀਂ ਤੁਹਾਨੂੰ ਗਾੜਾ ਲੱਗੇ ਤਾਂ ਤੁਸੀਂ ਇੱਥੇ ਤੋਂ ਪਾਣੀ ਵੀ ਪਾ ਸਕਦੇ ਹੋ। ਮਿਕਸ ਕਰ ਦਾਂਗੇ ਚੰਗੇ ਤਰੀਕੇ ਦੇ ਨਾਲ। ਗੈਸ ਜਿਹੜਾ ਆਪਾਂ ਮੀਡੀਅਮ ਰੱਖਣਾ ਆ ਤੇ ਤੁਸੀਂ ਦਹੀਂ ਦੇ ਵਿੱਚ ਨਮਕ ਨਹੀਂ ਪਾਉਣਾ ਹੈਗਾ, ਨਹੀਂ ਤਾਂ ਦਹੀਂ ਜਿਹੜਾ ਸਾਡਾ ਉਹ ਫਟ ਜਾਊਗਾ। ਤੇ ਲਗਾਤਾਰ ਆਪਾਂ ਛੇੜਾ ਦਿੰਦੇ ਰਹਿਣਾ ਆ 1 ਤੋਂ 2 ਸੈਕਿੰਡ, ਤਾਂ ਕਿ ਦਹੀਂ ਜਿਹੜਾ ਸਾਡਾ ਉਹ ਫਟੇ ਨਾ। ਸੋ ਮਿਕਸ ਕਰ ਦਵਾਂਗੇ ਚੰਗੇ ਤਰੀਕੇ ਦੇ ਨਾਲ। ਸੋ ਦਹੀਂ ਪਾਉਣ ਦੇ ਨਾਲ ਸਬਜ਼ੀ ਜਿਹੜੀ ਇੱਕਦਮ ਲਟਪਟੀ ਬਣ ਕੇ ਤਿਆਰ ਹੁੰਦੀ ਆ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਜਦੋਂ ਅਸੀਂ ਮਸਾਲਾ ਭਰ ਕੇ ਭਿੰਡੀ ਬਣਾਉਂਦੇ ਆ ਤਾਂ ਖਾਣ ਵਿੱਚ ਸੁੱਕੀ ਸੁੱਕੀ ਲੱਗਦੀ ਰਹਿੰਦੀ ਆ। ਸੋ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਦਹੀਂ ਵਾਲੀ ਭਰਵਾਂ ਭਿੰਡੀ ਬਣਾਉਂਗੇ ਤਾਂ ਤੁਹਾਨੂੰ ਖਾਣੇ ਦੇ ਵਿੱਚ ਜਿਹੜੀ ਭਿੰਡੀ ਆ ਉਹ ਸੁੱਕੀ ਨਹੀਂ ਲੱਗੂਗੀ, ਇੱਕਦਮ ਲਟਪਟੀ ਤੇ ਮਸਾਲੇਦਾਰ ਭਿੰਡੀ ਬਣ ਕੇ ਤਿਆਰ ਹੋਊਗੀ। ਸੋ ਛੇੜਾ ਦਿੰਦੇ ਰਹਿਣਾ ਹੈ ਥੋੜਾ ਟਾਈਮ ਤਾਂ ਕਿ ਦਹੀਂ ਜਿਹੜਾ ਫਟੇ। ਦੇਖੋ, ਦਹੀਂ ਨੇ ਵੀ ਜਿਹੜਾ ਆਪਣਾ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ। ਇਸ ਸਟੇਜ ਤੱਕ ਆਪਾਂ ਦਹੀਂ ਨੂੰ ਚੰਗੇ ਤਰੀਕੇ ਦੇ ਨਾਲ ਭੁੰਨਣਾ ਆ ਤਾਂ ਕਿ ਦਹੀਂ ਜਿਹੜਾ ਆ ਉਹ ਚੰਗੇ ਤਰੀਕੇ ਦੇ ਨਾਲ ਭੁੱਜ ਜਾਵੇ ਤੇ ਖਾਣ ਦੇ ਵਿੱਚ ਟੇਸਟੀ ਲੱਗੇ। ਸੋ ਆਪਾਂ ਨਮਕ ਇਹਦੇ ਵਿੱਚ ਹਜੇ ਨਹੀਂ ਪਾਇਆ ਸੀ ਤਾਂ ਕਿ ਦਹੀਂ ਫਟ ਨਾ ਜਾਵੇ। ਜਦੋਂ ਦਹੀਂ ਨੇ ਚੰਗੇ ਤਰੀਕੇ ਦੇ ਨਾਲ ਤੇਲ ਛੱਡ ਦਿੱਤਾ, ਉਸ ਸਟੇਜ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਸਵਾਦ ਦੇ ਹਿਸਾਬ ਨਾਲ ਪਾਉਣਾ ਆ। ਸੋ ਮਿਕਸ ਕਰ ਦਾਂਗੇ ਚੰਗੇ ਤਰੀਕੇ ਦੇ ਨਾਲ। ਦੇਖੋ, ਜਿਹੜਾ ਮਸਾਲਾ ਆ ਇਹ ਸਾਡਾ ਬਿਲਕੁਲ ਬਣ ਕੇ ਤਿਆਰ ਆ। ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆਉਂਦੀ ਪਈ ਆ ਦਹੀਂ ਪਾਉਣ ਦੇ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇਹ ਭਿੰਡੀ ਜਿਹੜੀ ਆਪਾਂ ਪਹਿਲਾਂ ਫਰਾਈ ਕਰਕੇ ਰੱਖੀ ਸੀਗੀ। ਬੇਸਣ ਨਾਲ ਜਿਹੜੀ ਆਪਾਂ ਭਿੰਡੀ ਫਰਾਈ ਕੀਤੀ ਸੀ ਉਹ ਭਿੰਡੀ ਪਾ ਦਾਂਗੇ। ਮਿਕਸ ਕਰ ਦਾਂਗੇ ਚੰਗੇ ਤਰੀਕੇ ਦੇ ਨਾਲ। ਭਿੰਡੀ ਨੂੰ ਆਪਾਂ ਗ੍ਰੇਵੀ ਦੇ ਨਾਲ ਇੱਥੇ ਥੋੜਾ ਟਾਈਮ ਪਕਾਉਣਾ ਹੈ ਤਾਂ ਕਿ ਭਿੰਡੀ ਜਿਹੜੀ ਸਾਡੀ ਚੰਗੇ ਤਰੀਕੇ ਦੇ ਨਾਲ ਪੱਕ ਜਵੇ ਤੇ ਜਿਹੜਾ ਮਸਾਲਾ ਆ ਉਹ ਭਿੰਡੀਆਂ ਦੇ ਅੰਦਰ ਤੱਕ ਚਲ ਜਵੇ। ਸੋ ਉਦੋਂ ਤੱਕ ਆਪਾਂ ਭਿੰਡੀ ਨੂੰ ਚੰਗੇ ਤਰੀਕੇ ਦੇ ਨਾਲ ਪਕਾਉਣਾ ਆ। ਗੈਸ ਦੀ ਫਲੇਮ ਜਿਹੜੀ ਆਪਾਂ ਮੀਡੀਅਮ ਰੱਖਾਂਗੇ। ਮੀਡੀਅਮ ਫਲੇਮ ਤੇ ਭਿੰਡੀਆਂ ਨੂੰ ਕਵਰ ਕਰਕੇ 5 ਤੋਂ 7 ਮਿੰਟ ਆਪਾਂ ਪੱਕਣ ਲਈ ਛੱਡ ਦਾਂਗੇ।
ਸੋ ਭਿੰਡੀਆਂ ਨੂੰ ਮਸਾਲੇ ਦੇ ਨਾਲ ਪੱਕਦੇ ਹੋਏ ਕੁਝ ਟਾਈਮ ਹੋ ਗਿਆ, ਚੈੱਕ ਕਰ ਲੈਂਦੇ ਆ। ਵਾਓ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਜ਼ਿਆਦਾ ਵਧੀਆ ਲੱਗਦੀਆਂ ਪਈਆਂ ਦੇਖਣ ਨੂੰ, ਇੱਕਦਮ ਮਸਾਲੇ ਦੇ ਨਾਲ ਲਟਪਟ, ਬਹੁਤ ਹੀ ਜ਼ਿਆਦਾ ਟੇਸਟੀ, ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆਉਂਦੀ ਪਈ ਆ। ਸੋ ਮਿਕਸ ਕਰ ਦਾਂਗੇ ਚੰਗੇ ਤਰੀਕੇ ਦੇ ਨਾਲ। ਇਹ ਜਿਹੜੇ ਪਿਆਜ਼ ਆਪਾਂ ਫਰਾਈ ਕਰਕੇ ਰੱਖੇ ਸੀਗੇ ਪਹਿਲਾਂ, ਇਹ ਪਿਆਜ਼ ਪਾ ਦਾਂਗੇ ਆਪਾਂ ਇਹਦੇ ਵਿੱਚ। ਪਿਆਜ਼ ਜਿਹੜੇ ਆਪਾਂ ਪਹਿਲੇ ਫਰਾਈ ਕਰ ਲਏ ਸੀ, ਇਹਨਾਂ ਨੂੰ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਹੈਗੀ, ਇਸ ਲਈ ਇਹ ਪਿਆਜ਼ ਜਿਹੜੇ ਮੈਂ ਲਾਸਟ ਤੇ ਪਾਏ ਆ। ਮਿਕਸ ਕਰ ਦਾਂਗੇ ਚੰਗੇ ਤਰੀਕੇ ਦੇ ਨਾਲ। ਤੇ ਫਰੈਂਡਸ, ਸਬਜ਼ੀ ਜਿਹੜੀ ਸਾਡੀ ਬਿਲਕੁਲ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਦੇਖਣ ਨੂੰ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਗੈਸ ਆਪਾਂ ਬੰਦ ਕਰ ਦਾਂਗੇ। ਲਾਸਟ ਤੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਕਸੂਰੀ ਮੇਥੀ। ਕਸੂਰੀ ਮੇਥੀ ਪਾਉਣ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆਉਂਦੀ ਹੈ। ਤੇ ਗੈਸ ਜਿਹੜਾ ਮੈਂ ਬੰਦ ਕਰ ਦਿੱਤਾ ਹੈ। ਤੇ ਹੁਣ ਫਟਾਫਟ ਆਪਾਂ ਜਿਹੜੀ ਆਪਣੀ ਭਰਵਾਂ ਭਿੰਡੀ ਨੂੰ ਸਰਵ ਕਰਾਂਗੇ। ਸੋ ਦੇਖੋ, ਸਬਜ਼ੀ ਜਿਹੜੀ ਸਾਡੀ ਬਣ ਗਈ ਆ। ਸਬਜ਼ੀ ਨੂੰ ਮੈਂ ਗੈਸ ਦੇ ਉੱਪਰੋਂ ਉਤਾਰ ਲਿਆ ਆ ਤੇ ਤੁਸੀਂ ਦੇਖ ਸਕਦੇ ਹੋ ਸਬਜ਼ੀ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਦੇਖਣ ਨੂੰ, ਇੱਕਦਮ ਮਸਾਲੇ ਦੇ ਨਾਲ ਕੋਟਡ ਭਿੰਡੀਆਂ ਜਿਹੜੀਆਂ ਹੈਗੀਆਂ, ਤੁਸੀਂ ਦੇਖ ਸਕਦੇ ਹੋ ਇੱਕਦਮ ਮਸਾਲੇਦਾਰ ਭਰਵਾਂ ਭਿੰਡੀ ਜਿਹੜੀ ਬਣ ਕੇ ਤਿਆਰ ਹੋਈ ਆ। ਤੇ ਤੁਸੀਂ ਦੇਖ ਸਕਦੇ ਹੋ ਸਬਜ਼ੀ ਦੇ ਵਿੱਚ ਬਿਲਕੁਲ ਵੀ ਲੇਸ ਨਹੀਂ ਹੈਗੀ। ਸੋ ਇਸ ਤਰੀਕੇ ਦੇ ਨਾਲ ਤੁਸੀਂ ਅਗਰ ਭਿੰਡੀਆਂ ਬਣਾਓਗੇ, ਕਿਉਂਕਿ ਆਪਾਂ ਇਹਦੇ ਵਿੱਚ ਪਾਇਆ ਹੈ ਦਹੀਂ, ਸੋ ਦਹੀਂ ਪਾਉਣ ਦੇ ਨਾਲ ਵੀ ਲੇਸ ਜਿਹੜੀ ਉਹ ਬਿਲਕੁਲ ਖਤਮ ਹੋ ਜਾਂਦੀ ਆ। ਸੋ ਹੁਣ ਆਪਾਂ ਭਿੰਡੀਆਂ ਨੂੰ ਫਟਾਫਟ ਸਰਵ ਕਰ ਲੈਂਦੇ ਆ। ਤੇ ਭਿੰਡੀਆਂ ਨੂੰ ਸਰਵ ਕਰਨ ਦੇ ਲਈ ਮੈਂ ਲੈ ਲਈ ਹੈ ਛੋਟੀ ਜਿਹੀ ਕੜਾਹੀ। ਇਹਦੇ ਵਿੱਚ ਆਪਾਂ ਆਪਣੀਆਂ ਭਰਵਾਂ ਭਿੰਡੀਆਂ ਜਿਹੜੀਆਂ ਸਰਵ ਕਰ ਲਵਾਂਗੇ। ਫਰੈਂਡਸ, ਤੁਸੀਂ ਦੇਖਿਆ ਕਿ ਇਹ ਭਰਵਾਂ ਭਿੰਡੀ ਬਣਾਉਣੀ ਕਿੰਨੀ ਜ਼ਿਆਦਾ ਆਸਾਨ ਆ। ਬਿਲਕੁਲ ਘਰ ਵਿੱਚ ਮਿਲਣ ਵਾਲੇ ਆਮ ਸਮਾਨ ਤੋਂ ਹੀ ਆਪਾਂ ਜਿਹੜੀਆਂ ਇਹ ਭਿੰਡੀਆਂ ਬਣਾ ਕੇ ਤਿਆਰ ਕੀਤੀਆਂ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਇਹ ਭਰਵਾਂ ਭਿੰਡੀਆਂ ਬਣ ਕੇ ਤਿਆਰ ਹੁੰਦੀਆਂ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਸੋ ਫਰੈਂਡਸ, ਤੁਸੀਂ ਦੇਖਿਆ ਕਿ ਭਰਵਾਂ ਭਿੰਡੀ ਦੀ ਸਬਜ਼ੀ ਬਣਾਉਣੀ ਕਿੰਨੀ ਜ਼ਿਆਦਾ ਆਸਾਨ ਆ। ਇੱਕਦਮ ਮਸਾਲੇਦਾਰ ਤੇ ਢਾਬਾ ਸਟਾਈਲ ਭਰਵਾਂ ਭਿੰਡੀ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਸੋ ਤੁਸੀਂ ਜ਼ਰੂਰ ਟਰਾਈ ਕਰਿਓ। ਬਿਲਕੁਲ ਸਿੰਪਲ ਤਰੀਕੇ ਦੇ ਨਾਲ ਆਪਾਂ ਇਹ ਸਬਜ਼ੀ ਬਣਾ ਕੇ ਤਿਆਰ ਕੀਤੀ ਆ। ਕਈ ਲੋਕ ਜਿਹੜੇ ਭਿੰਡੀ ਖਾਣੀ ਪਸੰਦ ਨਹੀਂ ਕਰਦੇ, ਉਹ ਇਸ ਤਰੀਕੇ ਦੇ ਨਾਲ ਇੱਕ ਵਾਰ ਭਿੰਡੀ ਬਣਾ ਕੇ ਜ਼ਰੂਰ ਖਾਇਓ, ਭਿੰਡੀ ਜਿਹੜੀ ਤੁਹਾਡੀ ਫੇਵਰਟ ਹੋ ਜਾਊਗੀ। ਸੋ ਫਰੈਂਡਸ, ਤੁਸੀਂ ਵੀ ਇਸੇ ਤਰੀਕੇ ਦੇ ਨਾਲ ਭਰਵਾਂ ਭਿੰਡੀ ਦੀ ਸਬਜ਼ੀ ਬਣਾਇਓ ਤੇ ਖਾਇਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਭਰਵਾਂ ਭਿੰਡੀ ਦੀ ਸਬਜ਼ੀ ਕਿਹੋ ਜਿਹੀ ਲੱਗੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਨਾਲ ਹੀ ਬੈਲ ਆਈਕਨ ਪ੍ਰੈਸ ਕਰਕੇ ਆਲ ਦੀ ਆਪਸ਼ਨ ਤੇ ਜ਼ਰੂਰ ਕਲਿੱਕ ਕਰਿਓ ਤਾਂ ਕਿ ਮੇਰੇ ਆਉਣੇ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।